ਅੱਜ ਕਮਿਸ਼ਨਰੇਟ ਪੁਲਿਸ ਅਮਰਸਰ ਦੇ ਟੀਮ ਨੇ ਜਿੰਨਾ ਵਿੱਚ ਸ੍ਰੀ ਮਨਿਉ ਰਾਣਾ ਜੀ ਸ੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਸ ਇਹਨਾਂ ਨੇ ਆਪਣੇ ਕੈਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਕਰਨ ਵਾਲੇ ਗਰੋਹ ਨੂੰ ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਉਨ੍ਹਾਂ ਬੰਦوں ਦੋ ਜਿਹੜੇ ਪਿਸਟਲਜ਼ ਰਿਕਵਰ ਹੋਏ ਨੇ ਇਹ ਵਿਅਕਤੀ ਹੈ ਜਿਹੜੇ ਇੰਟਰ ਸਟੇਟ ਕਰਾਇਮ ਕਰਦੇ ਸੀ ਫਾਇਰ ਆਰਮਜ਼ ਨਾਲ ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਾਂ ਖਵਾਉਣ ਦੀਆਂ ਵਾਰਦਾਤਾਂ ਕਰਦੇ ਸੀ ਇਹਨਾਂ ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ ਇਹ ਪੰਜ ਦੇ ਪੰਜ ਬੰਦੇ ਹੈ ਜਿਹੜੇ ਇਹ ਕੱਲ ਇੱਕ ਰਹਸੀ ਫਲੈਟ ਦੇ ਵਿੱਚੋਂ ਘਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਬੰਦوں ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ ਤਿੰਨ ਬੰਦੇ ਦੇ ਦੋ ਬੰਦੇ ਹਿਮਾਚਲ ਦੇ ਨੇ ਤਿੰਨ ਬੰਦੇ ਪੰਜਾਬ ਦੇ ਨੇ ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਸਿ ਗਏ ਫਾਇਰਿੰਗ ਇਨਸੀਡੈਂਟ ਦੇ ਐ ਡੈਮ ਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਪਰਚੇ ਦਰਸਿ ਗਏ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇਵਾਰ ਪਲੈਨਿੰਗ ਵੀ ਇੱਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਤਰ੍ਹਾਂ ਕਮਿਸ਼ਨੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ ਸਾਇੰਟਿਫਿਕਲੀ ਟੈਕਨੀਕਲੀ ਤਫ਼ਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਵਰਟ ਕਰ ਲਿਆ ਇੰਨਾ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ ਨਾ ਜਿਹੜੀਆਂ ਸਾਡੇ ਨੌਲੇਜ ਆਈਆਂ ਨੇ ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰ ਨੇ ਦੂਸਰੇ ਤੇ ਦੋ ਨੇ ਤੀਸਰੇ ਤੇ ਵੀ ਦੋ ਨੇ ਇਹ ਸਾਰੇ ਇਹਨਾਂ ਚ ਆਰਮਜ਼ ਐਕਟ ਮਤਲਬ ਫਾਇਰਿੰਗ ਇਨਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈ ਗਿਆ ਸਰ ਕਿੱਥੋਂ ਦੇ ਰਹਿਣ ਆਦੇ ਆ ਕੀ ਨਾਮ ਇਹਨਾਂ ਦਾ ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ ਪੰਜਾਬ ਦੇ ਅਮਰਸਰ ਦੇ ਰਹਿਣ ਵਾਲੇ ਨੇ ਜਿਨ੍ਹਾਂ ਚ ਜੈ ਸ਼ਰਮਾ ਉਰਵ ਸੁਖਾ ਅਮਰਸਰੀਆ ਪੁੱਤਰ ਸੰਦੀਪ ਸਿੰਘ ਗੁਰੂ ਨਾਨਕਪੁਰਾ ਕੋਟ ਖਾਲਸਾ ਅਮਰਸਰ ਨikhil Sharma ਇਹ ਵੀ ਅਮਸਰ ਦਾ ਹੈ ਮੋਣੀ ਪੁੱਤਰ ਰਾਜੂ ਇਹ ਵੀ ਅਮਸਰ ਦਾ ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕਰ ਇਹ ਦੋਨੇ ਬिलासपुर ਹਿਮਾਚਲ ਦੇ ਨੇ ਤਾਂ ਇਹਨਾਂ ਦੀ ਉਮਰ ਕਿੰਨੀ ਹੋਏਗੀ ਇਹਨਾਂ ਦੀ ਉਮਰ 18-20 18-20 ਸਾਲ ਦੀ ਉਮਰ ਦੇ ਵਿੱਚ ਨੇ ਇਹ ਆਪਸ ਇਹਨਾਂ ਨੇ ਇੱਕ ਸੁਖਾ ਪਿਸਤੌਲ ਅੰਮਰਸਰੀਆ 9 ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਇਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਤੇ ਇਹ ਆਪਣੀ ਕਾਰਵਾਈ ਨੂੰ ਜੰਮਾਉਂਦੇ। ਐਸਾ ਤਾਂ ਲੋ ਨਾਲ ਜਿਹੜੇ ਪਾਈਆ ਪਸਾਹੇ ਮਾਰਦੇ ਨੇ ਮਿਲਿਆ ਨਾਲ। ਹੀ ਲੋਸਰ ਆਪਣੇ ਨਾਲ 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 ਮੁਸਕਲੀ ਭਾਈ ਕਰ ਕਿ ਜਿਸ ਨੂੰ ਗਿਆਨ ਵਾਲਾ ਕਰਦੇ ਨੇ ਨਿਕਲਦੇ ਨੇ। ਤੇ ਇਹ ਆਲਰੇਡੀ ਜੇ ਕਿਉਂਕਿ ਕ੍ਰਾਈਮਸ ਇਨਰੋਲ ਸੀਗੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਹ ਉਸ ਵਜ੍ਹਾ ਕਰਕੇ ਇਹ ਅਮਰਸਰ ਦੇ ਵਿੱਚ ਨਹੀਂ ਰਹਿ ਰਹੇ ਸੀ। ਇਹਨਾਂ ਨੇ ਐਮਪੀ ਤੋਂ ਪਿਸਟਲ ਲੈ ਕੇ ਆਏ ਆ ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ। ਤਾਕੇ ਪੁਲਿਸ ਤੋਂ ਇੱਥੇ ਬਚੇ ਰਹਿਣ ਹੈ ਮਾਜਲ ਵਾਲੇ ਹੈ ਮਾਜਲ ਤੋਂ ਬਚੇ ਰਹਿਣ ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੀ ਸੀ ਤੇ ਮੁਹਾਲੀ ਵਿੱਚ ਠਹਿਰੇ ਸੀ ਐਕਸਟਰਸ਼ਨ ਦੇ ਵੀ ਮਾਮਲੇ ਹੈਗੇ ਆ ਐਕਸਟਰਸ਼ਨ ਫਾਇਰਿੰਗ ਸਾਰਾ ਕੁਝ ਹੀ ਰਲੇ ਮਿਲੇ ਹੈਗੇ ਨੇ ਐਨਡੀਪੀਐਸ ਵੀ ਇਹ ਸਾਰੇ ਹੈਗੇ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ ਇੱਕ ਨਾਰਮਲ ਨੇ ਕੋਈ ਪਲੱਸ 1 ਪੜ੍ਹਿਆ ਪਲੱਸ 2 ਪੜ੍ਹਿਆ ਕੋਈ 5 7 ਪੜ੍ਹਿਆ ਨਾਰਮਲ ਹੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ ਚ ਇਨਵੋਲ ਹੋ ਗਏ ਇਹ ਐਦੋਖ ਨਾ ਉਹ ਸੀ ਇਹਨਾਂ ਨੇ ਚੈੱਕ ਨਹੀਂ ਦਿਤਾ ਲੇ ਹੁਣ ਸਮੇਂ ਦਰਾਂ ਨਾਲ ਜਿਹੜਾ ਇਹਨਾਂ ਨੂੰ ਡੈਕਟਸ ਕਰਾਵਾਂਗੇ ਇਨਵੈਸਟੀਗੇਸ਼ਨ ਕਰਾਂਗੇ ਕਿਉਂ ਪਤਾ ਲੱਗੇਗਾ ਸਰ ਇਹ ਪਹਿਲੀ ਵਾਰ ਹੀ ਵੇਖ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਗੈਂਗ ਬਣ ਰਿਹਾ ਹੈ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਇਹਨਾਂ ਨੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਿਵੈਲਪ ਹੋ ਜਾਂਦੇ ਨੇ ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਇਹ ਕ੍ਰਿਮੀਨਲ ਨੇ ਕ੍ਰਿਮੀਨਲ ਨਾਲ ਰਾ ਕੇ ਕਰਾਇਮ ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਇਹ ਹਾਰਡਲੀ ਮੈਟਰ ਹੈ ਕਿਹੜੀ ਗੈਂਗਲੰਦ ਸਾਡੇ ਤਾਲਕ ਆ ਗਏ ਨੇ ਵੱਡਾ ਗੈਂਗਸਟਰ ਜਿਹੜਾ ਇਨਵੋਲਡ ਇਹ ਇਹ ਸੁੱਕਾ ਪਿਸਟਲ ਅਮਰਸਰੀਆਈ ਹੈ ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ ਇੰਟਰੋਗੇਸ਼ਨ ਦਾ ਉਹ ਇਹ ਅੱਜ ਹੀ 8 ਤਰੀਕ ਦਾਜੀ ਸੀ ਅਰੈਸਟ ਕੀਤੇ ਆ ਤੁਸੀਂ ਕਹਿ ਰਹੇ ਕਿਸੇ 11 ਨੂੰ ਕਿਹਨਾ ਗਿਆਗਾ ਜਿਹਨਾਂ ਨਾਲ ਲੜਨਾ ਹੈ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਨਾਂ ਡਿਕਲੇਅਰ ਕਰੀ ਤੇ ਚੰਗੀ ਗੱਲ ਅਸੀਂ ਅਸੀਂ ਉਹ ਉਹਨਾਂ ਉਹਨਾਂ ਨੂੰ ਵੀ ਟ੍ਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕ ਕਰਨ ਲਈ ਤਾਕਤ ਜਗੇਆ ਦੱਸਿਆ ਕਿ ਸ਼ਰਮਾ ਨਾ ਦੇ 3-4 ਜੰਦੇ ਨੇ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤੇਦਾਰੀ ਕੀ ਬਿਠੀ ਸਾਨੂੰ ਐਜ਼ ਆਫ ਨਾਓ ਜਿਆ ਨਹੀਂ ਹੈਗਾ ਇੱਕ ਸ਼ਰਮਾ ਦੂਸਰੇ ਠਾਕੁਰ ਨੇ ਇਹਨਾਂ ਦਾ ਅਸੀਂ ਵੈਰੀਫਾਈ ਕਰਾਂਗੇ ਅਸੀਂ ਅਰਲੀ ਮਾਰਨਿੰਗ ਅੱਜ ਤੇ ਅਰੈਸਟ ਪਾਈ ਹੈ ਇਹਨਾਂ ਦੀ ਅੱਜ ਹੀ ਫੜੇ ਨੇ कि ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ ਬਾਕੀ ਜਿਹੜੇ ਤੱਥਾਂ ਦਾ ਅਸੀਂ ਜਾਗਰਫੀਰ ਕਰ ਸਕਦੇ ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਸ ਆਫ ਨਾਓ ਅਸੀਂ ਇਹਨੂੰ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ ਬਟ ਦੇ ਆਰ ਸੀਨੀਅਰ ਕ੍ਰਾਈਮ ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟਾਈ ਬਣਾਇਆ ਹੋਇਆ ਸੀਗਾ ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ ਖੇ ਬਾਜੀ ਕਰਕੇ ਉਹਨਾਂ ਦੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਆਪਦੀ ਤਾਕਤ ਜਮਾਉਣ ਦੇ ਵਿੱਚ ਉਹਨਾਂ ਦੇ ਨਾਲੇ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲੇ ਤੇ ਇਹਦੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਾਇਆ ਹੋਇਆ ਸੀ ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਚ ਅੰਮ੍ਰਿਤਸਰ 'ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਵੇ। ਲੱਗਦਾ ਕਿ ਪੋਰ ਵੀ ਨੋਜੋਨ ਸ਼ਾਮਲ ਹੋਣਗੇ ਸਾਰੇ ਗੰਦੇ। ਕੋਨਟੈਰੋਗੇਸ਼ਨ 'ਚ ਪਤਾ ਲੱਗ ਗਿਆ ਜੀ ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ। ਇਹ ਵੀ ਆਮ ਤੌਰ 'ਤੇ ਸਮਝ ਲੈਂਦੀ ਹੈ ਸੀਗਲ ਕੋਈ بڑا ਸੱਤ ਸੱਤ ਸੈਕੋ ਕਾਰ ਦੇ। ਬਹੁਤ ਵੱਡੀ ਕਾਮਯਾਬੀ ਹੈ ਜੀ ਆਰਗੇਨਾਈਜ਼ਡ ਕ੍ਰਾਈਮ ਇਹ ਨਵੀਂ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀ ਐਨ ਐਸ ਧਾਰਾ ਜਿਹੜੀ ਉਹ ਸਪੈਸ਼ਲੀ ਨਵੇਂ ਕਾਨੂੰਨ 'ਚ ਸ਼ਾਮਲ ਇਦੇ ਵਿੱਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ ਘੱਟੋ ਘੱਟ ਦੋ ਵਿਅਕਤੀ ਜਿਨ੍ਹਾਂ ਦੇ ਕੋਈ ਪੁਰਾਣਾ ਕ੍ਰਾਈਮिनल ਰਿਕਾਰਡ ਹੋਵੇ ਜੇ ਉਹ ਰਲ ਕੇ ਜਈ ਵਾਰਦਾਤ ਕਰਦੇ ਨੇ ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ ਭਾਵੇਂ ਉਹਨਾਂ ਦਾ ਕੋਈ ਗ੍ਰਾਈਮ ਨਾ ਵੀ ਹੋਵੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਉਹ ਸੇਮ ਅਫੈਂਸ ਦੇ ਵਿੱਚ ਐਟ ਪੈਰਲ ਰੱਖ ਕੇ 111 ਬੀਐਨਐਸ 17 ਨਵੇਂ ਕਾਨੂੰਨਾਂ ਤਹਿਤ ਸਟੈਬਲਿਸ਼ ਹੋਈ ਆ ਉਹਨਾਂ ਦੇ ਅਧੇ ਤੇ ਦਾ ਪਰਚਾ ਦਰਜ ਕੀਤਾ ਗਿਆ ਇੱਕ ਗੈਂਗਵਾੜਦ ਨੂੰ ਆਰਗੇਨਾਈਜ਼ਡ ਕ੍ਰਾਈਮਸ ਨੂੰ ਠੱਲ ਪਾਉਣ ਲਈ ਜਿਹੜੀ ਨਵੀਂ ਧਾਰਾ ਹੈਗੀ ਆ ਜਿਹੜੀ ਜਿਹੜੇ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ ਉਹਦੇ ਦਾ ਇਹ ਪਰਚਾ ਦੱਸ ਕੀ ਹੈ ਇਹ ਆਪਣਾ ਅਮਰਸਰ ਦਾ ਪਹਿਲਾ ਪਰਚਾ ਹੈ ਹਾਂਜੀ ਇਹ ਅਮਰਸਰ ਦਾ ਪਹਿਲਾ ਪਰਚਾ ਜਿਹੜਾ ਇਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ ਲਾਈਕਲੀ ਚਾਂਸਸ ਆ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦਾ ਪਹਿਲਾ ਪਰਚਾ ਹੋਵੇ ਜੀ ਤਸਕ ਜੀ ਦਾ ਇਹ ਹਥਿਆਰ ਜੋ ਹੈਗਾ ਇਹ ਇਹ ਆਪ ਲੈ ਕੇ ਆਏ ਸੀ ਜੀ ਜਾਂ ਹਾਂਜੀ ਇਹ ਆਪ ਲੈ ਕੇ ਆਏ ਸੀ ਇਹ 3-4 ਦਿਨ ਉੱਤੇ ਸਾਨੂੰ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਵਾਚ ਕਰਦੇ ਸੀ 3-4 ਦਿਨ ਉੱਥੇ ਜੰਗਲਾਂ ਦੇ ਵਿੱਚ ਖੰਡਵਾ ਮਧ ਪ੍ਰਦੇਸ਼ ਦੇ ਵਿੱਚ ਹੈਗਾ ਉੱਥੇ ਰੁਕੇ ਹੋਏ ਸੀ ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫੋਲੋ ਕਰਦਿਆਂ ਕਰਦੇ ਆ ਇਹਨਾਂ ਨੂੰ ਜਦੋਂ ਇਹ ਉੱਥੇ ਆ ਕੇ ਰਾਤ ਸੌ ਰਹੇ ਨੇ ਅਸੀਂ ਸਵੇਰੇ ਕੱਪਰ ਲਏ ਹਾਂਜੀ ਕੰਟਰੀ ਮੀਟਿੰਗ ਹਾਂਜੀ ਕੰਟਰੀ ਮੀਟਿੰਗ ਜੰਗਲਾਤ ਦੇ ਵਿੱਚ ਉਦੋਂ ਉਦੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫੋਲੋ ਕਰਦੇ ਸੀ ਵੈਪਨ ਲੈਣ ਦੇ ਲਈ ਉਧਰ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮੁਤਾਬਕ ਉੱਥੇ ਗਏ ਹੋਏ ਸੀ ਤੇ ਉੱਥੇ ਟਿਕੇ ਹੋਏ ਸੀ ਅੱਜ ਤੱਕ ਸਿਰਫ ਨਵਾਂ ட்ਰੈਂਡ ਚੱਲਿਆ ਕਿ ਜਿਹੜੇ ਕਾਲਸ ਕਰਦੇ ਨੇ ਐਡਰੈਸ ਨੰਬਰਸ ਵੀ ਕਰਦੇ ਕੋਈ ਇਹਨਾਂ ਨੇ ਉਹ ਨੰਨੀ ਚੀਜ਼ ਬਣਾਈ ਹੋਈ ਹੈ ਜਿਹਦੇ ਵਿੱਚ ਸ਼ਾਮਲ ਹੈ ਅਜਿਹੇ ਕੁਛ ਨੇ ਉਹ ਵਰਚੁਅਲ ਨੰਬਰ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ ਬੰਦਾ ਬੈਠਾ ਕਿਤੇ ਵੀ ਹੋਵੇ ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ ਸ਼ਾਇਦ ਉਹ ਕੈਨੇਡਾ ਬੈਠਾ ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ ਜਿਹੜੇ ਫਰੋਤੀਆਂ ਮੰਗਣ ਵਾਲੇ ਇਦਾਂ ਭਾਵੇਂ ਗਵਾਂੜ ਚ ਹੀ ਬੈਠਾ ਹੋਵੇ ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ ਤੇਰਾ ਬੱਚਾ ਸਕੂਲ 'ਚ ਜਾਂਦਾ ਇੱਕ ਜਸਟ ਹੋਊਗਾ ਕ੍ਰੀਏਟ ਕਰਨ ਦੇ ਲਈ ਪਰ ਉਹ ਇੱਥੇ ਹੀ ਬੈਠਿਆਂਦੇ ਨੇ ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ ਹਾਂਜੀ ਇਹ ਇਨਵੈਸਟੀਗੇਸ਼ਨ ਦੌਰਾਨ ਸਟੈਬਲਿਸ਼ ਹੋਏਗਾ ਡੈਫੀਨਿਟਲੀ ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ ਇਹ ਜਿਹੜੀ ਟੈਕਨੋਲੋਜੀ ਆ ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ ਸਰ ਇਹ ਦੋ ਜਿੰਨੇ ਜਿੰਨੇ ਪੈਸੇ ਲੈ ਕੇ ਆਏ ਸੀ ਜਿੰਨੇ ਦੇ ਪੈਸੇ ਇਹ ਇਹ ਬਾਰਟ ਆਫ ਇਨਵੈਸਟੀਗੇਸ਼ਨ ਆ ਨਾਰਮਲੀ ਨਾਰਮਲੀ 30000 ਰੁਪਏ 35000 ਰੁਪਏ ਜਿੱਥੋਂ ਲੈ ਆਉਂਦੇ ਨੇ ਜਾਂ ਕਈ ਕੀ ਕਰਦੇ ਨੇ ਉੱਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਪ ਦੇ ਜਿਹੜੇ ਸਾਥੀ ਆ ਗੈਂਗਸ ਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਫਿਟ ਲੈ ਕੇ ਗਾਹ ਵੇਚ ਦਿੰਦੇ ਨੇ ਇਹ ਕਈ ਤਰ੍ਹਾਂ ਦੇ ਕੰਮ ਆ ਇਦਾਂ ਜਿਹੜੇ ਚੱਲਦੇ ਆ ਸਰ ਇਹ ਸੋਸ਼ਲ ਮੀਡੀਆ ਦਾ ਕੰਟੈਕਟ ਇਹ ਕਈ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਕੋਈ ਜੇਲ੍ਹਾਂ ਤੋਂ ਮਿਲ ਜਾਂਦੇ ਨੇ ਜੇਲ੍ਹ ਤੋਂ ਕੋਈ ਹੋਰ ਲੈ ਪਹਿਲਾਂ ਲੈ ਕੇ ਆਇਆ ਹੁੰਦਾ ਉਹ ਬਾਅਦ ਚ ਲੈ ਕੇ ਆਇਆ ਹੁੰਦਾ ਸੋਸ਼ਲ ਮੀਡੀਆ ਵੀ ਆ देयर ਆਰ ਨੰਬਰ ਆਫ ਵੇਜ਼ ਜਿਵੇਂ ਕੰਟੈਕਟ ਕਰ ਲੈਂਦੇ ਨੇ ਸਰ ਇਹਨਾਂ ਦੇ ਮੋਬਾਈਲ ਬਣਾ ਹਾਂਜੀ ਮੋਬਾਈਲ ਬਣਾਉਂਦੇ ਨੇ ਅਰੈਸਟ ਕੀਤੇ ਨੇ ਸਰ ਵੱਡੀ ਕੀਮਤੀ ਦੇ ਵਿੱਚ ਜਿਹੜੇ ਵੈਪਨ ਨੇ ਉਹ ਬੰਦ ਪ੍ਰਦੇਸ਼ ਤੋਂ ਨਹੀਂ ਆ ਰਹੇ ਨੇ ਡਿਲੀਵਰੀ ਜਾਂ ਦਿੱਤੀ ਜਾਂਦੀ ਹੈ ਕਈਆਂ ਬਾਰੇ ਤੇ ਕਈ ਉਥੋਂ ਲੈ ਕੇ ਆਉਂਦੇ ਨੇ ਉਹਨਾਂ ਦੇ ਉੱਤੇ ਨਕੀਬ ਪਸੰਗੀ ਕੀ ਤੁਹਾਡੇ ਕੋਲ ਉਹ ਗਵਰਨਮੈਂਟ ਵੱਲੋਂ ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਟੇਕ ਅਪ ਕੀਤਾ ਜਾ ਰਿਹਾ ਤੇ ਜਿਹੜੇ ਉੱਥੋਂ ਆ ਰਹੇ ਨੇ ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ ਕਾਬੂ ਕਰੇ ਕਾਨੂੰਨੀ ਕਾਰਵਾਈ ਕਰਾਂਗੇ ਟਾਰਗੇਟ ਆਪਸ ਵਿੱਚ ਈਰਖਾਵਾਦੀ ਆਪਸ ਵਿੱਚ ਕੋਈ ਜਿਹੜੀ ਆ ਬੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਬੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ ਕੋਈ ਵੀ ਹੋ ਸਕਦਾ ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਾਗਤਬਾਜੀ ਸੀ ਉਹ ਇਹ ਬਦਲਾ ਲੈਣਾ ਮੰਗਦੇ ਸੀ। ਇਹਮ ਫੇਮ ਕਮੋਨ ਜਿਹੜਾ ਇਹਨਾਂ ਦਾ ਕੰਮ ਕਰਦਾ ਸੀ। ਫੇਮ ਪੈਸਾ ਸਾਰਾ ਕੁਝ ਰਲਿਆ ਮਿਲਿਆ ਕੰਮ। ਠੀਕ ਹੈ ਜੀ। ਥੈਂਕ ਯੂ।